ਜੋ ਪੰਜਾਬ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਆ, ਉਹਦੇ ਹਾਲਾਤ ਵੀ ਇਹੀ ਆ।
ਦੇ ਵਿੱਚ ਜਿਹੜੇ 95% 1 ਕਰੋੜ ਰੁਪਇਆ ਦਿੰਦੇ ਰਹੇ ਆ ਇਹ ਜਿਹੜੇ ਆ ਇੰਡਸਟਰੀ ਵਾਲੇ ਜਾਓ।
ਉਹਨੇ ਵੀ ਕਈ ਵਾਰ ਕਹਿ ਚੁੱਕਿਆ ਵੀ ਜੋ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਆ, ਮੈਂ ਉਹਨਾਂ ਨੂੰ ਪੱਕੇ ਕਰੂੰਗਾ, ਬਹੁਤ ਵਾਰੀ ਕਹਿ ਚੁੱਕਿਆ, ਪਰ ਸਰਕਾਰ ਬਣੀ ਨੂੰ 23 ਮਹੀਨੇ ਹੋ ਚੁੱਕੇ ਆ, ਅਜੇ ਤੱਕ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਰੈਗੂਲਰ ਨਹੀਂ ਹੋਏ।
ਤੇ ਉਹਦੇ ਵਿੱਚ ਇੱਕ ਹੋਰ ਸੀ ਕਿ ਨਾਮ ਗੁਪਤ ਸੀਗਾ, ਤੁਸੀਂ ਦੱਸ ਪਤਾ ਨਹੀਂ ਲੱਗਦਾ ਸੀ ਕਿ ਪੈਸਾ ਤੁਹਾਨੂੰ ਕਿਹਨੂੰ ਦਿੱਤਾ, ਕਿਹਦੇ ਕੋਲ ਆਇਆ ਤੇ ਕਿਹੜੇ ਲੀਡਰ ਨੂੰ ਜਾਣਾ। ਤੇ ਇਹ ਪਾਰਟੀਆਂ ਨੇ ਆਪਣੇ ਅਕਾਊਂਟ ਖੋਲੇ ਸੀ, ਅਕਾਊਂਟ ਖੋਲ ਕੇ ਉਹਦੇ ਵਿੱਚ ਆਪਣੇ ਜਿਹੜੇ ਇਲੈਕਟੋਰਲ ਬੌਂਡ ਉਹ ਕੈਸ਼ ਕਰਾ ਲੈਂਦੇ ਸੀਗੇ। ਇਹ ਜਿਹੜੀ ਕੱਲ ਦੀ ਇਹ ਲੋਕਤੰਤਰ ਦੀ ਇੱਕ ਜਿੱਤ ਹੈ।
ਇਸ ਕਰਕੇ ਵਿੱਤ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਮੁਰਦਾਬਾਦ ਹੋਈ ਆ।
ਇਹ ਬਹੁਤ ਹੀ ਤੁਸੀਂ ਲੋਕ ਜਾਂ ਆਪਾਂ ਇਹ ਕਹੀਏ ਭਾਰਤ ਸਰਕਾਰ ਦੇ ਜਿੰਨੇ ਵੀ ਇਲੈਕਟੋਰਲ ਵੋਟ ਹੈ, ਵੋਟਰ ਲੋਕ ਹੈ, ਉਹਨਾਂ ਦੀ ਜਿੱਤ ਹੋਈ ਹੈ।
ਅਸੀਂ ਮੰਗ ਕਰਦੇ ਆ ਜੋ MES ਦੇ ਵਿੱਚ ਕੱਚੇ ਮੁਲਾਜ਼ਮ ਕੰਮ ਕਰਦੇ ਆ, ਘੱਟੋ ਘੱਟ ਤਨਖਾਹ ਇਹਨਾਂ ਦੀ 19,000 ਰੁਪਏ ਦਿੱਤੀ ਜਾਵੇ ਤਾਂ ਕਿ ਆਪਣੇ ਪਰਿਵਾਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਚਲਾ ਸਕਣ।
ਉਹਦੇ ਰਾਹੀਂ ਹੁਣ ਸੁਪਰੀਮ ਕੋਰਟ ਨੇ ਇਹ ਕਿਹਾ ਕਿ 12 ਅਪ੍ਰੈਲ 2019 ਤੋਂ ਲੈ ਕੇ 15 ਫਰਵਰੀ 2024 ਤੱਕ ਜਿੰਨੇ ਵੀ ਤੁਹਾਡੇ ਕੋਲ ਫੰਡ ਆਇਆ ਨਾ, ਉਹਦੀ ਡਿਟੇਲ ਦਿਓ।
ਇਸ ਕਰਕੇ ਅੱਜ ਹੈ ਜੋ ਭਾਰਤ ਬੰਦ ਕੀਤਾ ਗਿਆ, ਕਿਉਂਕਿ ਮੋਦੀ ਸਰਕਾਰ ਪ੍ਰਾਈਵੇਟ ਘਰਾਣਿਆਂ ਨੂੰ ਪਹਿਲ ਦੇ ਕੇ ਸਰਕਾਰੀ ਮਹਿਕਮਿਆਂ ਨੂੰ ਖਤਮ ਕਰਨ ਤੁਲੀ ਹੋਈ ਆ।
ਇਹ ਪਤਾ ਲੱਗੂਗਾ ਵੀ ਕਿਹੜੇ ਫੈਕਟਰੀ ਵਾਲੇ ਨੇ 1 ਕਰੋੜ ਦਿੱਤਾ, ਕਿਹਨੇ 5 ਕਰੋੜ ਦਿੱਤਾ। ਤੇ ਉਸ ਤੋਂ ਇਲਾਵਾ ਇੱਕ ਹੋਰ ਗੱਲ ਜਿਹੜੀ ਵੱਡੀ ਹੈ ਕਿ ਇਹ ਜਿਹੜਾ ਇਲੈਕਟੋਰਲ ਬੌਂਡ ਦੇ ਪੈਸੇ ਆਏ ਨਾ, ਫੰਡ ਆਇਆ, ਇਹ ਬੀਜੇਪੀ ਨੂੰ ਸਭ ਤੋਂ ਵੱਧ ਫੰਡ ਗਿਆ।
ਇਹ ਮੰਗ ਆ ਮੁਲਾਜ਼ਮਾਂ ਦੀ, ਜਿੱਥੇ ਅਸੀਂ ਕੰਮ ਕਰਦੇ ਆ ਸਾਨੂੰ ਉੱਥੇ ਰੈਗੂਲਰ ਕੀਤਾ ਜਾਵੇ, ਬੇਸ਼ੱਕ ਕੇ ਡੀਏ ਦਿੱਤਾ ਜਾਵੇ ਤੇ ਸਾਡੇ ਤੇ ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਧੰਨਵਾਦ। ਕੇਂਦਰ ਸਰਕਾਰ ਦੀਆਂ ਜੋ ਵਿਰੋਧੀ ਨੀਤੀਆਂ, ਕਿਉਂਕਿ ਮੋਦੀ ਸਰਕਾਰ ਮਾਰੂ ਨੀਤੀਆਂ ਲਾਗੂ ਕਰ ਰਿਹਾ, ਪ੍ਰਾਈਵੇਟ ਘਰਾਣੇ ਨੂੰ ਪਹਿਲ ਦੇ ਰਿਹਾ।
ਲੀਡਰਾਂ ਦੀ ਤੁਹਾਨੂੰ ਗੱਲ ਦੱਸਦਾ, ਕੱਲ ਦੀ ਬਹੁਤ ਵੱਡੀ ਨਿਊਜ਼ ਹੈ ਸੁਪਰੀਮ ਕੋਰਟ ਦੀ ਹੈ। ਤੇ ਜਿਹੜੇ ਲੀਡਰ ਹੈ, ਦੇਖੋ ਪੈਸਾ ਕਿੱਥੋਂ ਲੈਂਦੇ ਸੀਗੇ। ਪਹਿਲਾਂ ਤਾਂ ਦਿੰਦੇ ਸੀ ਕੈਸ਼।
ਜੋ ਇਹ ਮੁਲਾਜ਼ਮ ਬੈਠੇ ਰੋਡ ਜਾਮ ਕਰਕੇ ਅੱਜ ਹਜ਼ਾਰਾਂ ਦੀ ਗਿਣਤੀ ਪਹੁੰਚਿਆ ਇੱਥੇ, ਕਿਸਾਨ ਵੀ, ਹੋਰ ਜਥੇਬੰਦੀਆਂ ਦੇ ਮੁਲਾਜ਼ਮ ਵੀ।
ਕੈਸ਼ ਵਿੱਚ ਕੋਈ ਪਤਾ ਨਹੀਂ ਲੱਗਦਾ ਸੀ, ਕੈਸ਼ ਦੇਤਾ ਕਿਸੇ ਪਾਰਟੀ ਫੰਡ ਨੂੰ ਦੇਤਾ, ਕੋਈ ਪਤਾ ਨਹੀਂ ਲੱਗਦਾ ਸੀ।
ਇਹਨਾਂ ਦੀ ਮੰਗ ਆ ਕਿ ਸਾਨੂੰ ਤਨਖਾਹ ਘੱਟੋ ਘੱਟ 19,000 ਦਿੱਤੀ ਜਾਵੇ, ਪਰ ਤਨਖਾਹ 10,000 ਰੁਪਏ ਦਿੱਤੀ ਜਾ ਰਹੀ ਆ।
ਫਿਰ ਵੱਡੇ ਵੱਡੇ ਜਿਹੜੀਆਂ ਸੀਗੀਆਂ ਕਾਰਪੋਰੇਟ ਘਰਾਣੇ, ਉਹ ਕਹਿੰਦੇ ਵੀ ਯਾਰ ਕੈਸ਼ ਤਾਂ ਅਸੀਂ ਦੇ ਨਹੀਂ ਸਕਦੇ, ਕਿ ਤੁਸੀਂ ਨਾ ਬੈਂਕ ਦੇ ਰਾਹੀਂ ਇਲੈਕਟੋਰਲ ਬੌਂਡ ਇੱਕ ਜਾਰੀ ਕਰ ਦਿਓ।
ਇੱਕ ਪਾਸੇ ਜੋ ਮੈਨੇਜਮੈਂਟ ਆ, ਉਹ ਧਮਕਾਉਂਦੀ ਆ, ਡਰਾਉਂਦੀ ਆ ਇਹਨਾਂ ਨੂੰ ਵੀ ਇਸੇ ਤਨਖਾਹ ਕੰਮ ਕਰੋ।
ਇਹ 2019 ਦੇ ਵਿੱਚ ਲਾਗੂ ਹੋ ਗਿਆ ਸੀਗਾ। ਤੇ ਉਹਦੇ ਰਾਹੀਂ ਜਿਹੜੇ ਸਾਡੇ ਵੱਡੇ ਵੱਡੇ ਧਨਾਢ ਲੋਕ ਹੈ, ਉਹ ਇਹ ਪਾਰਟੀ ਫੰਡ ਇਲੈਕਟੋਰਲ ਬੌਂਡ ਦੇ ਥਰੂ ਪੈਸੇ ਦਿੰਦੇ ਸੀ ਇਹਨਾਂ ਨੂੰ।
ਜਦੋਂ ਇਹ ਮੁੱਖ ਮੰਗ ਹੈ ਕਿ ਵੀ ਘੱਟੋ ਘੱਟ 19,000 ਤਨਖਾਹ ਦਿੱਤੀ ਜਾਵੇ। ਹਾਲਾਂਕਿ ਐਕਟ 1948 ਵੀ ਇਹੀ ਕਹਿ ਰਿਹਾ ਹੈ ਵੀ ਘੱਟੋ ਘੱਟ ਹਰ ਇੱਕ ਮੁਲਾਜ਼ਮ ਜਾਂ ਮਜ਼ਦੂਰ ਦੀ ਤਨਖਾਹ 25,000 ਰੁਪਏ ਹੋਣੀ ਚਾਹੀਦੀ ਆ।
16,500 ਕਰੋੜ ਦੇ ਬੌਂਡ ਇਸ਼ੂ ਹੋਏ ਆ ਹੁਣ ਤੱਕ।
ਇਸ ਤਰ੍ਹਾਂ ਹੀ ਜੋ ਪੰਜਾਬ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਆ, ਉਹਦੇ ਹਾਲਾਤ ਵੀ ਇਹੀ ਆ।
ਇਹਦੇ ਵਿੱਚ ਜਿਹੜੇ 95% 1 ਕਰੋੜ ਰੁਪਇਆ ਦਿੰਦੇ ਰਹੇ ਆ ਇਹ ਜਿਹੜੇ ਆ ਇੰਡਸਟਰੀ ਵਾਲੇ ਜਾਓ।
ਉਹਨੇ ਵੀ ਕਈ ਵਾਰ ਕਹਿ ਚੁੱਕਿਆ ਵੀ ਜੋ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਆ, ਮੈਂ ਉਹਨਾਂ ਨੂੰ ਪੱਕੇ ਕਰੂੰਗਾ, ਬਹੁਤ ਵਾਰੀ ਕਹਿ ਚੁੱਕਿਆ, ਪਰ ਸਰਕਾਰ ਬਣੀ ਨੂੰ 23 ਮਹੀਨੇ ਹੋ ਚੁੱਕੇ ਆ, ਅਜੇ ਤੱਕ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਰੈਗੂਲਰ ਨਹੀਂ ਹੋਏ।
ਤੇ ਉਹਦੇ ਵਿੱਚ ਇੱਕ ਹੋਰ ਸੀ ਕਿ ਨਾਮ ਗੁਪਤ ਸੀਗਾ, ਤੁਸੀਂ ਦੱਸ ਪਤਾ ਨਹੀਂ ਲੱਗਦਾ ਸੀ ਕਿ ਪੈਸਾ ਤੁਹਾਨੂੰ ਕਿਹਨੂੰ ਦਿੱਤਾ, ਕਿਹਦੇ ਕੋਲ ਆਇਆ ਤੇ ਕਿਹੜੇ ਲੀਡਰ ਨੂੰ ਜਾਣਾ। ਤੇ ਇਹ ਪਾਰਟੀਆਂ ਨੇ ਆਪਣੇ ਅਕਾਊਂਟ ਖੋਲੇ ਸੀ, ਅਕਾਊਂਟ ਖੋਲ ਕੇ ਉਹਦੇ ਵਿੱਚ ਆਪਣੇ ਜਿਹੜੇ ਇਲੈਕਟੋਰਲ ਬੌਂਡ ਉਹ ਕੈਸ਼ ਕਰਾ ਲੈਂਦੇ ਸੀਗੇ। ਇਹ ਜਿਹੜੀ ਕੱਲ ਦੀ ਇਹ ਲੋਕਤੰਤਰ ਦੀ ਇੱਕ ਜਿੱਤ ਹੈ।
ਇਸ ਕਰਕੇ ਵਿੱਤ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਮੁਰਦਾਬਾਦ ਹੋਈ ਆ।
ਇਹ ਬਹੁਤ ਹੀ ਤੁਸੀਂ ਲੋਕ ਜਾਂ ਆਪਾਂ ਇਹ ਕਹੀਏ ਭਾਰਤ ਸਰਕਾਰ ਦੇ ਜਿੰਨੇ ਵੀ ਇਲੈਕਟੋਰਲ ਵੋਟ ਹੈ, ਵੋਟਰ ਲੋਕ ਹੈ, ਉਹਨਾਂ ਦੀ ਜਿੱਤ ਹੋਈ ਹੈ।
ਅਸੀਂ ਮੰਗ ਕਰਦੇ ਆ ਜੋ MES ਦੇ ਵਿੱਚ ਕੱਚੇ ਮੁਲਾਜ਼ਮ ਕੰਮ ਕਰਦੇ ਆ, ਘੱਟੋ ਘੱਟ ਤਨਖਾਹ ਇਹਨਾਂ ਦੀ 19,000 ਰੁਪਏ ਦਿੱਤੀ ਜਾਵੇ ਤਾਂ ਕਿ ਆਪਣੇ ਪਰਿਵਾਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਚਲਾ ਸਕਣ।
ਉਹਦੇ ਰਾਹੀਂ ਹੁਣ ਸੁਪਰੀਮ ਕੋਰਟ ਨੇ ਇਹ ਕਿਹਾ ਕਿ 12 ਅਪ੍ਰੈਲ 2019 ਤੋਂ ਲੈ ਕੇ 15 ਫਰਵਰੀ 2024 ਤੱਕ ਜਿੰਨੇ ਵੀ ਤੁਹਾਡੇ ਕੋਲ ਫੰਡ ਆਇਆ ਨਾ, ਉਹਦੀ ਡਿਟੇਲ ਦਿਓ।
ਇਸ ਕਰਕੇ ਅੱਜ ਹੈ ਜੋ ਭਾਰਤ ਬੰਦ ਕੀਤਾ ਗਿਆ, ਕਿਉਂਕਿ ਮੋਦੀ ਸਰਕਾਰ ਪ੍ਰਾਈਵੇਟ ਘਰਾਣਿਆਂ ਨੂੰ ਪਹਿਲ ਦੇ ਕੇ ਸਰਕਾਰੀ ਮਹਿਕਮਿਆਂ ਨੂੰ ਖਤਮ ਕਰਨ ਤੁਲੀ ਹੋਈ ਆ।
ਇਹ ਪਤਾ ਲੱਗੂਗਾ ਵੀ ਕਿਹੜੇ ਫੈਕਟਰੀ ਵਾਲੇ ਨੇ 1 ਕਰੋੜ ਦਿੱਤਾ, ਕਿਹਨੇ 5 ਕਰੋੜ ਦਿੱਤਾ। ਤੇ ਉਸ ਤੋਂ ਇਲਾਵਾ ਇੱਕ ਹੋਰ ਗੱਲ ਜਿਹੜੀ ਵੱਡੀ ਹੈ ਕਿ ਇਹ ਜਿਹੜਾ ਇਲੈਕਟੋਰਲ ਬੌਂਡ ਦੇ ਪੈਸੇ ਆਏ ਨਾ, ਫੰਡ ਆਇਆ, ਇਹ ਬੀਜੇਪੀ ਨੂੰ ਸਭ ਤੋਂ ਵੱਧ ਫੰਡ ਗਿਆ।
ਇਹ ਮੰਗ ਆ ਮੁਲਾਜ਼ਮਾਂ ਦੀ, ਜਿੱਥੇ ਅਸੀਂ ਕੰਮ ਕਰਦੇ ਆ ਸਾਨੂੰ ਉੱਥੇ ਰੈਗੂਲਰ ਕੀਤਾ ਜਾਵੇ, ਬੇਸ਼ੱਕ ਕੇ ਡੀਏ ਦਿੱਤਾ ਜਾਵੇ ਤੇ ਸਾਡੇ ਤੇ ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ।
ਹਾਂਜੀ ਦੋਸਤੋ, ਇਸੇ ਅੱਜ ਦੀ ਵੱਡੀ ਅਪਡੇਟ। ਵਧੀਆ ਲੱਗੀ ਵੀਡੀਓ ਨੂੰ ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗਦੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।